ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ 'ਚ ਇੱਕ ਤੋਕੜ ਗੱਬਣ ਚੈੱਕ ਪਾਸ ਬੈੜ ਤੇ ਤਿੰਨ ਦਿਖਾਵਾਂਗੇ ਤੁਹਾਨੂੰ ਵੱਛੀਆਂ। ਇਹ ਚਾਰ ਨਗ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਇਹਨਾਂ ਬਾਰੇ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਜਸਵਿੰਦਰ ਸਿੰਘ, ਪਿੰਡ ਬਿਸ਼ਨੰਦੀ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਜੀ।
ਜ਼ਿਲ੍ਹਾ ਫਰੀਦਕੋਟ ਪੈ ਗਿਆ, ਤਹਿਸੀਲ ਜੈਤੋ ਸ਼ਹਿਰ ਤੋਂ ਪੈ ਗਿਆ ਲਗਭਗ 7-8 ਕਿਲੋਮੀਟਰ।
ਹਾਂ, 7 ਕਿਲੋਮੀਟਰ 6 7।
ਪਿੰਡ ਬਿਸ਼ਨਦੀ। ਤੇ ਠੀਕ ਹੈ,
ਨੇੜੇ ਚੰਦਭਾਨ ਗੋਨਿਆਣਾ ਮੰਡੀ, ਰਾਮੇਆਣਾ।
ਠੀਕ ਹੈ। ਤੇ ਮੋਬਾਈਲ ਨੰਬਰ ਆਪਣਾ ਜੀ?
9417966106।
94179 66106।
66106।
ਆਪਣੇ ਚਾਰ ਨਗ ਸੇਲ ਆ ਇਹ।
9969966101।
99699 66101।
66101।
ਇਹ ਚਾਰ ਨਗ ਹੈਗੇ ਆਪਣੇ ਸੇਲ, ਹਨਾ?
ਹਾਂਜੀ।
ਜਿਹੜੀ ਪਹਿਲੇ ਨੰਬਰ ਆਪਾਂ ਵਹਿੜ ਦੇਖੀ ਜਾਂਦੇ ਆ, ਕਿਹੜਾ ਸੂਆ ਇਸ ਵਕਤ ਸੂਈ ਹੋਈ ਹੈ?
ਇਹ ਦੂਜਾ ਸੂਆ ਸੂਗੀ।
ਪਹਿਲਾ ਸੂਆ, ਹੁਣ ਸੂ ਕੇ ਇਹਨੇ ਸਾਰਾ ਪੀਰੀਅਡ ਦੁੱਧ ਆਪਦਾ ਦੇਤਾ।
ਦੇ ਤਾਂ ਹਾਂਜੀ, ਉਹਨਾਂ ਡਰਾਈ ਕਰਤੀ।
ਡਰਾਈ ਕਰੀ ਨੂੰ ਦਿਨ ਕਿੰਨੇ ਕੁ ਹੋ ਗਏ?
ਇਹਨੂੰ ਹੋ ਗਈ ਮੇਰੇ ਨਾਲ 15 18 ਦਿਨ।
15 17 ਦਿਨ। ਜਮਾ ਮੰਨ ਕੇ ਚੱਲ ਵੀ 2 2 3 3 ਦਿਨ ਛੱਡ ਕੇ ਆਪਾਂ ਡਰਾਈ ਬਿਲਕੁਲ ਕਰਤੀ ਹੈ।
ਹੁਣ ਤਾਂ ਦਵਾਈ ਵੀ ਭਰਾਈ ਸੀ ਪਹਿਲਾਂ ਹੀ, ਹੁਣ ਤਾਂ ਸੁੱਕ ਗਈ ਦਵਾਈ।
ਠੀਕ ਹੈ।
ਡਰਾਈ ਫੀਡ ਪਾ ਦੀ, ਟੀਕੇ ਲਵਾ ਦੇ।
ਟਿਊਬਾਂ ਵਗੈਰਾ ਭਰਾਤੀਆਂ ਇਹਦੇ।
ਭਰਾ ਦੇ।
ਤੇ ਹੁਣ ਇਹਦਾ ਟਾਈਮ ਕਿੰਨਾ ਰਹਿ ਗਿਆ ਸੂਣ ਦੇ ਵਿੱਚ ਇਹ?
ਉਹਦੇ ਦੋ ਛੇਵੇਂ ਮਹੀਨੇ ਦੀ 13 ਤਰੀਕ ਨੂੰ ਦਿਨ ਪੂਰੇ ਹੋਣੇ ਆ।
ਆਪਣੀ 13 ਜੂਨ ਨੂੰ।
ਹਾਂਜੀ।
ਲਗਭਗ ਮੰਨ ਕੇ ਚੱਲੇ ਵੀ 15 ਜੂਨ ਨੂੰ, ਅੱਧੀ ਜੂਨ ਨੂੰ ਜਾ ਕੇ ਸੂਗੀ।
ਹਾਂਜੀ ਹਾਂਜੀ।
ਠੀਕ ਹੈ। ਤੇ ਕਿੰਨਾ ਇਹਨੇ ਪੀਕ ਲੈਵਲ ਦੁੱਧ ਪਾਇਆ ਸਟਾਰਟਿੰਗ 'ਚ ਪਹਿਲਾਂ?
ਇਹਦਾ 45 ਦੇ ਉੱਤੇ ਪਾਇਆ ਸੀਗਾ ਜੀ।
45 ਕਿਲੋ ਆਪਣਾ ਮਿਲਕਿੰਗ ਕੀਤੀ ਵੇ ਦੀ।
ਹਾਂਜੀ ਹਾਂਜੀ।
ਇਹ ਘਰ ਦੀ ਹੋਮ ਬਰੀਡ ਤਿਆਰ ਕਰੀ ਵੀ ਹੈ?
ਘਰ ਦੀ ਵੀ ਹੈ।
ਕਿਹੜੇ ਸੀਮਨ ਦੀ ਆਪ ਹੈ?
ਇਹ ਗੈਲੈਕਸੀ ਆਈਡੀ ਦਾ ਭਰਾ ਜੀ।
ਅੱਛਾ, ਆਪ ਹੈਗੀ ਹੈ ਗੈਲੈਕਸੀ ਦੇ ਸੀਮਨ ਦੀ।
ਹਾਂਜੀ।
ਅੱਗੇ ਹੁਣ ਇਹਦੇ ਕਿਹੜਾ ਲੱਗਿਆ ਵਾ?
ਅੱਗੇ ABS ਦਾ ਲੱਗਿਆ ਜੀ, ਮੈਜਿਕ।
ABS ਦੇ ਮੈਜਿਕ ਤੋਂ ਗੱਭਣ ਜਮਾ।
ਸੈਕਸ਼ਨ ਸਿਮ।
ਠੀਕ ਹੈ, ਚੈੱਕ ਆਪਣੀ ਕਰਵਾਈ ਹੋਈ ਹੈ?
ਕਰਵਾਈ, ਹਾਂ, ਚੈੱਕ ਕਰਵਾਈ।
ਅਗਲਾ ਚੈੱਕ ਆਦੀ ਕਰਵਾ ਕੇ ਲੈ ਜੇ।
ਜਦੋਂ ਮਰਜ਼ੀ ਕਰਵਾ ਲਈ ਉਹਦੀ।
ਠੀਕ ਆ, ਉਹ ਅਗਲਾ ਸ਼ੂਅਰ ਆ ਜਾਵਾਂ।
ਹਾਂਜੀ।
ਤੇ ਰੇਟ ਵਗੈਰਾ ਦਾ ਕੀ ਰਹੂਗਾ?
ਰੇਟ ਫੋਨ ਤੇ ਕਰ ਦਾਂਗੇ।
ਰੇਟ ਇਹਦਾ ਫੋਨ ਤੋਂ। ਦੰਦੋਂ ਮੇਰੇ ਹਿਸਾਬ ਨਾਲ ਹੋਊਗੀ ਚੌਗੀ ਛਿੱਗੀ ਆ।
ਦੰਦੋਂ ਦੇਖ ਲਓ ਜੀ, ਦੂਜੇ ਸੂਏ ਸੂਣਾ ਗਾ ਵੀ ਮੰਨ ਕੇ ਚੌਗੀ ਚੱਲੋ ਜੀ।
ਮੰਨ ਲਾ ਚੌਗੀ ਹੋ ਸਕਦੀ ਆ।
ਹਾਂਜੀ ਹਾਂਜੀ।
ਤੋਰਿਓ ਬਾਹਰ ਨੂੰ। ਸੋ ਵੀਰੋ, ਦੰਦੋਂ ਲਗਭਗ ਚੌਗੀ, ਪਰ 45 ਕਿੱਲੋ ਦੁੱਧ ਇਹਦਾ ਪਲੂਣ ਦਾ ਦਿੱਤਾ ਹੋਇਆ ਤੇ ਦੁੱਧ ਹੁਣ ਬਿਲਕੁਲ ਡਰਾਈ ਆ। ਬਹੁਤ ਵੀ ਡਿਮਾਂਡ ਕਰਦੇ ਕਿ ਤੋਕੜ ਗੱਭਣ ਲੈਣੀ ਹੈ ਚੰਗੇ ਰਿਕਾਰਡ ਵਾਲੀ। ਸਾਰਾ ਤੁਹਾਨੂੰ ਬਾਇਓ ਡਾਟਾ ਵੀਰ ਨੇ ਦੱਸਤਾ ਕਿ ਕਿਹੜੇ ਸੀਮਨ ਦੀ ਆਪਾਂ ਤੇ ਕਿਹੜਾ ਅੱਗੇ ਲੱਗਿਆ ਵਾ। ਸੋ ਮਿਲਕ ਵੇਨ ਵਗੈਰਾ ਦੇਖੋ ਤੇ 2 ਮਹੀਨੇ ਲਗਭਗ ਇਹਦੇ ਸੂਣ 'ਚ ਬਾਕੀ ਪਏ ਆ। ਸੋ ਦੇਖੋ ਮਿਲਕ ਵੇਨ ਵਗੈਰਾ, ਸਿਰਫ 15-20 ਦਿਨ। ਆਪਾਂ ਨੂੰ ਪਤਾ ਕਿ 2.5 ਮਹੀਨੇ ਪਹਿਲਾਂ ਪਸ਼ੂ ਦੁੱਧੋਂ ਛੱਡਿਆ ਜਾਂਦਾ। ਤੇ ਝੋੜੀ ਵਗੈਰਾ ਦੇਖੋ ਜੀ ਸਾਫ ਸੁਥਰੀ, ਤੇ ਲੇਵਾ ਜਿਹੜਾ ਇਹਦਾ ਹੈਗਾ ਬਣਤਰ ਪੂਰਾ ਕੰਪੈਕਟ ਹਵਾਨਾ ਰੱਖਣਾ, ਚਾਰੇ ਥਾਂ ਨਿਖੜਵੇਂ ਸਾਫ ਸੁਥਰੇ ਬਿੱਥੀ ਤੇ ਬਾਕੀ ਫੇਸ ਕੁਆਲਿਟੀ ਵਗੈਰਾ।
ਟਾਈਮ ਉਹ ਮੈਂ ਵੀਡੀਓ ਬਣਾਈ ਜਾਂਦੀ ਆਪਦੀ ਆਪਣੇ ਵੀ ਹੁਣ ਤਾਂ ਆ।
ਲੈ ਚੱਲ ਵੀਰੇ ਬੰਨ ਦੇ।
ਸੋ ਫੇਸ ਕੁਆਲਿਟੀ ਵਗੈਰਾ ਦੇਖੋ ਜੀ, ਸਾਫ ਸੁਥਰੀ ਚੰਗੀ ਜਿੰਦ ਜਾਨ ਰਾਜੀ ਸਮੀ ਬੜੀ ਬਹੁਤ ਜ਼ਿਆਦਾ, ਦੋਨੇ ਪਾਸੇ ਮਿਲਕ ਵੇਨ ਦਿਖਾਈ ਦਿੰਦੀ ਆ ਤੇ ਫਿੱਟ ਫਾਟ ਪੂਰਾ ਲੱਗਦਾ, ਫਿਟਿੰਗ ਵਾਲਾ ਲੇਵਾ।
ਆ ਦੇਖੋ।
ਸੋ ਵੀਰੋ ਜਾਤ ਬਰੀਡ ਵਗੈਰਾ ਦੇਖ ਸਕਦੇ ਹੋ, ਫੁੱਲ ਬਰੀਡ ਦੇ ਵਿੱਚ ਆ ਤੇ ਬਾਕੀ ਬੇਲ ਵਗੈਰਾ ਲੰਬਾਈ ਵਗੈਰਾ ਬਹੁਤ ਆ। ਪਹਿਲਾ ਸੂਆ ਸੂ ਕੇ ਤੇ ਦੂਜੇ ਸੂਏ ਲਈ ਗੱਭਣ, ਚੈੱਕ ਪਾਸ ਆ। ਅੱਗੇ ਦੂਜੇ ਨੰਬਰ ਆਪਾਂ ਜਿਹੜੀ HF ਦੀ ਬੱਚੀ ਦੇਖੀ ਜਾਂਦੇ ਆ, ਇਹ ਕਿਹੜੇ ਸੀਮਨ ਦੀ ਹੈ ਜੀ ਆਪ?
ਇਹ ਸਟੋਕੀ ਦੇ ਮਤਲਬ ਸਟੋਕੀ ਦੀ ਹੈ।
ਇਹ ਸਟੋਕੀ ਦੇ ਸੀਮਨ ਦੀ ਆਪ ਆ। ਕਿੰਨੀ ਕੁ ਏਜ ਹੋ ਗਈ ਇਹਦੀ?
13 ਮਹੀਨੇ ਦੀ ਹੈ ਜੀ।
13 ਮਹੀਨੇ ਦੀ ਹੈਗੀ ਏਜ। ਤੇ ਇਹਦਾ ਰਿਕਾਰਡ ਵਗੈਰਾ ਮਾਂ ਦਾ ਕੋਈ?
ਇਹ ਇਸੇ ਦੀ ਬੱਚੀ ਹੈ ਜੀ।
ਅੱਛਾ, ਇਹ ਇਸੇ ਦੀ ਬੱਚੀ ਆ।
ਹਾਂ, ਇਹ ਮਾਮਾ ਧੀ ਦੋਨੇ।
ਠੀਕ ਆ, 13 ਮਹੀਨੇ ਸਾਲ ਇਹਦੀ ਉਮਰ ਹੋ ਗਈ ਤੇ ਬੱਚੀ ਹੁਣ ਉਹ ਗੱਭਣ ਹੋ ਗਈ ਲਗਭਗ 7 ਮਹੀਨਿਆਂ ਦੀ, 5-6 ਮਹੀਨੇ ਦੁੱਧ ਪੀ ਕੇ ਫੇਰ ਗੱਭਣ ਕਰਾਈ ਸੀ ਆਪਾਂ।
ਹਾਂਜੀ। ਹਾਂਜੀ।
ਠੀਕ ਹੈ, ਤੇ ਰਿਕਾਰਡ ਵਗੈਰਾ ਤਾਂ ਹੋ ਗਿਆ ਕਨਫਰਮ। ਤੇ ਦੰਦੋਂ ਦਾ ਫਿਰ ਖੀਰੀ ਸੋਹਰ ਹੀ ਹੈ ਕਿਉਂਕਿ 13 ਮਹੀਨੇ ਏਜ ਹੈ ਇਹਦੀ, ਹਨਾ?
ਹਾਂ, ਦੁੱਧ ਆਉਂਦੀ ਹੈ।
ਹਾਲੇ ਫਿਰ ਸੀਮਨ ਦਾ ਵਜਨ ਤਾਂ ਬਹੁਤ ਲਿਆ, ਸੀਮਨ ਤੇ ਲਵਾਇਆ ਇਹਦੇ ਆਪਾਂ।
ਨਹੀਂ, ਸੀਮਨ ਦੇ ਲਵਾਇਆ ਨਹੀਂ।
ਉਹ ਹੀਰ ਕੱਢ ਕੇ ਉਹ ਇੱਕ ਦੋ ਵਾਰ।
ਹੀਰ ਤਾਂ ਦੋ ਤਿੰਨ ਵਾਰੀ ਕੱਢ ਗਈ, ਫਿਰ ਤੋਂ ਧਰਾਇਆ ਨਹੀਂ ਸੀਮਨ ਵਾਲੇ।
ਠੀਕ ਹੈ, ਤੋਰੇ ਬਾਰਨੇ ਨੂੰ। ਸੋ ਵੀਰੋ ਮਾਂ ਵੀ ਇਹਦੀ ਨਾਲ ਹੀ ਖੜੀ ਆ, 45 ਕਿਲੋ ਦਾ ਰਿਕਾਰਡ ਇਹਦਾ, ਜਿਹਦੀ ਬੱਚੀ ਆ, 13 ਮਹੀਨੇ ਇਹਦੀ ਹੋ ਚੁੱਕੀ ਹੈ ਏਜ ਤੇ ਦੰਦੋਂ ਖੀਰੀ ਆ ਬਿਲਕੁਲ। ਬਾਕੀ ਜਾਤ ਬਰੀਡ ਵਗੈਰਾ ਦੇਖੋ, ਬੱਚੀ ਬਹੁਤ ਜ਼ਿਆਦਾ ਪਿਆਰੀ ਆ, ਬਰੀਡਿੰਗ ਵਾਲੀ ਬੱਚੀ ਆ। ਜਿਹੜੇ ਵੀਰ ਕਹਿੰਦੇ ਕਿ ਚੰਗੀ ਆਪਾਂ ਬਣੀ ਬਣਾਈ ਬੱਚੀ ਲੈਣੀ ਆ, ਸਿਰਫ ਤੁਹਾਨੂੰ 10 ਦਿਨ ਜਾਂ 20 ਦਿਨ ਇਹਦੀ ਕੇਅਰ ਕਰਨੀ ਪਊਗੀ। ਇਹ ਇੱਕ ਵੀਰ ਦੇ ਮੰਨ ਕੇ ਚਲੋ ਵੀ ਪਸ਼ੂ ਸਾਰੇ ਰੱਖੇ ਸੇਲ ਕਰਨ ਦਾ ਕਾਰਨ ਆ ਵੀ ਬਾਹਰ ਬੂਰ ਜਾਣਾ ਕਰਕੇ, ਤੇ ਨਹੀਂ ਇਦਾਂ ਦੀ ਬਰੀਡ ਕੋਈ ਘਰੋਂ ਕਮਾਉਂਦਾ ਨਹੀਂ ਹੁੰਦਾ। ਤੇ ਫੁੱਲ ਸਾਈਜ਼, ਕੋਈ ਕਿਸੇ ਪਾਸੇ ਇਹਦੇ ਥਣ ਦੇ ਵਿੱਚ ਕੋਈ ਥਣ 'ਚ ਫੋਟ ਸੰਗ ਵਗੈਰਾ ਕੁਛ ਨਹੀਂ, ਹਨਾ?
ਇੱਥੇ ਬੰਦ ਨਾ, ਕੁਛ ਨਹੀਂ ਬਈ।
ਠੀਕ ਆ, ਤੇ ਹਾਲੇ ਤੱਕ ਆਪਾਂ ਉੱਧਰ ਮੰਨ ਕੇ ਚੱਲ ਬਾਂਹ ਵੀ ਪਵਾਈ ਨਹੀਂ ਕਦੇ ਵੀ ਜਮੀ ਇਹਦੇ।
ਨਹੀਂ, ਇਹਦੀ ਮੈਂ ਟੀਕਾ ਧਰਾਇਆ ਸੀਗਾ।
ਠੀਕ ਹੈ,
ਟੀਕਾ ਧਰਾਇਆ ਸੀ, ਪਰ ਇਹ ਉਦੋਂ ਬਾਅਦ ਹੀਟ ਕੱਢ ਗਈ ਫਿਰ ਦੁਬਾਰਾ ਉਹ ਮਤਲਬ ਕਿ ਹੁਣ 4-5 ਦਿਨ ਹੋ ਗਏ ਹੀਟ ਕੱਢ ਕੇ ਹਟੀ ਨੂੰ ਵੀ। ਇਹਨੂੰ ਟੀਕਾ ਧਰਾਇਆ ਨਹੀਂ, ਡਾਕਟਰ ਮਿਲਿਆ ਨਹੀਂ ਉੱਥੇ ਜੀ।
ਠੀਕ ਹੈ, ਠੀਕ ਹੈ। ਮਤਲਬ ਇੱਕ ਵਾਰ ਆਪਾਂ ਅੰਦਰੋਂ ਸਹੀ ਹੈ ਬੱਚੇ ਬੁੱਚੇ ਦਾ ਨਹੀਂ ਵਗੈਰਾ।
ਹਾਂਜੀ, ਡਾਕਟਰ ਜੀ ਬਰਿੰਦਰ ਵੜਿੰਗ ਤੋਂ ਧਰਾਉਣੇ ਹੁੰਦੇ ਆ, ਉਹ ਤੋਂ ਫਿਰ ਟਾਈਮ ਨਹੀਂ ਸੀਗਾ, ਆਇਆ ਨਹੀਂ, ਤੇ ਫਿਰ ਹੀਟ ਦੀ ਉਹ ਖਤਮ ਹੋ ਗਈ।
ਠੀਕ ਹੈ, ਠੀਕ ਹੈ, ਠੀਕ ਹੈ। ਮੰਨ ਕੇ ਚਲੋ ਅੰਦਰੋਂ ਕਲੀਅਰ ਸ਼ੋਰ ਸਾਫ਼ ਆ ਜਾਵਾਂ।
ਹਾਂਜੀ, ਕਿੰਨੀ
ਠੀਕ ਹੈ। ਤੇ ਅੱਗੇ ਜੇ ਆਪਾਂ 3 ਨੰਬਰ ਬੱਚੀ ਦੇਖੀ ਜਾਂਦੇ, ਇਹਦੀ ਏਜ ਕਿੱਡੀ ਕੁ ਜੀ?
15 ਕੁ ਮਹੀਨੇ ਦੇ ਲਗਭਗ ਹੈ।
15 ਕੁ ਮਹੀਨੇ।
ਹਾਂਜੀ।
ਇਹਦੀ ਮਾਂ ਵੀ ਸੀਗੀ ਆਪਣੇ ਕੋਲੇ, ਕੀ ਰਿਕਾਰਡ ਸੀ ਉਹਦਾ ਜੀ?
ਹਾਂ, ਮਾਂ ਆਪਣੀ ਕੋਲ ਸੀ। ਉਹ ਇਹਦੀ ਮਾਂ ਤਾਂ ਕਿ 36 37 ਕਿੱਲੋ ਦੁੱਧ, 36 ਕਿਲੋ।
ਠੀਕ ਹੈ, ਤੇ ਇਹਦੀ ਉਮਰ ਹੋ ਗਈ ਹੁਣ 15 16 ਕੁ ਮਹੀਨੇ ਲਗਭਗ ਇੰਨੀ।
ਹਾਂਜੀ। 15 ਮਹੀਨਿਆਂ ਦੇ ਕਰੀਬ ਆ।
ਠੀਕ ਹੈ, ਤੇ ਥਣ ਕੋਈ ਫੋਟ ਸਾਂਗ ਨਹੀਂ, ਚਾਰੇ ਥਣ ਹਨਾ?
ਨਾ ਜੀ, ਕੋਈ ਪੁੱਛਣਾ ਨਹੀਂ।
ਤੇ ਇਹਦੇ ਸੀਮਨ ਵਗੈਰਾ ਕੋਈ
ਇਹਦੇ ਅੱਜ ਸੀਮਨ ਧਰਾਇਆ ਜੀ ਇਹਦੇ।
ਕਿਹੜਾ ਰਖਾ ਦਾ? ਵਧੀਆ ਰਖਾਇਆ ਚੰਗਾ।
ਇਹਦਾ 40 116 ਦਾ ਭਰਾ।
ਅੱਛਾ, ਡੈਨਮਾਰਕ ਦਾ।
ਹਾਂ, ਇੱਕ ਕੱਲ ਨੂੰ ਵੀ ਭਰ ਕੇ ਜਾਊ ਟੀਕਾ।
ਮਤਲਬ ਇੱਕ ਵਾਰ ਫਿਰ ਡਾਕਟਰ ਬਲਜਿੰਦਰ ਤੋਂ ਪੜਾਇਆ ਆਪਾਂ।
ਹਾਂਜੀ ਹਾਂਜੀ, ਇਹ ਜਗਸੀਰ ਤੋਂ ਭਰਾਇਆ ਜੀ।
ਠੀਕ ਹੈ, ਹੋਰ ਲੋਕਲ ਡਾਕਟਰ ਤੋਂ।
ਹਾਂਜੀ, ਉਹ ਬਰਿੰਦਰ ਦਾ ਟਾਈਮ ਨਹੀਂ ਸੀ, ਫਿਰ ਵੀ ਉਹਦੀ ਹੀਟ ਲੰਘ ਗਈ, ਮੈਂ ਕਿਹਾ ਇਹਦਾ ਨਹੀਂ ਲੰਘ ਗਈ।
ਠੀਕ ਹੈ, ਠੀਕ ਹੈ। ਇਹਦੇ ਡੈਨਮਾਰਕ 40 116 ਦਾ ਇੱਕ ਸਟਰਾ ਪਰ ਰਖਾਤਾ, ਇੱਕ ਆਪਾਂ ਸਵੇਰੇ ਫੇਰ ਰਖਵਾ ਕੇ ਦੇਵਾਂਗੇ ਜਮਾ।
ਹਾਂਜੀ ਹਾਂਜੀ ਹਾਂਜੀ।
ਤੇ ਰੇਟ ਇਹਦਾ ਵੀ ਫੋਨ ਤੇ ਰਹੂਗਾ।
ਰੇਟ ਫੋਨ ਤੇ ਕਰ
ਤੋਰਿਓ ਬਾਹਰ ਇਹਨੂੰ 3 ਨੰਬਰ ਵਾਲੀ ਬੱਚੀ ਨੂੰ ਵੀ।
ਤੇ ਮੈਂ
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੱਚੀ ਦਾ ਬਹੁਤ ਜ਼ਿਆਦਾ ਚੰਗਾ, ਸਟਰਾ ਅੱਜ ਇਹਦੇ ਲੱਗਿਆ ਵਾ ਤੇ ਦੰਦੋਂ ਖੀਰੀ ਬਿਲਕੁਲ, 15 16 ਮਹੀਨੇ ਦੀ ਨੀਅਰ ਅਬਾਊਟ ਏਜ ਆ। ਤੇ ਬਾਕੀ ਥੱਲੋਂ ਥਣ ਦੇਖੋ, ਕੋਈ ਫੋਟ ਸੰਗ ਨਹੀਂ, ਚਾਰੇ ਥਣ ਨਿਖੜਵੇਂ, ਜਿੱਦੇ ਲੇਵਾ ਕੱਢੂ ਕਰਮ ਵਾਲੀ ਫੁੱਟ ਫੁੱਟ ਦੇ ਥਣ ਕੱਢੂ, ਸਾਫ ਸੁਥਰਾ। ਲੈ ਚੱਲ ਵੀਰੇ ਤੋਰ ਲਾ ਇਹਨੂੰ ਅੱਗੇ ਨੂੰ। ਤੇ ਬਾਕੀ ਚਾਰੂ ਵਗੈਰਾ ਦੇਖੋ ਜਿਵੇਂ ਕਿਆ ਵਾ ਤਾਂ ਖੋਲਣੀ ਥੱਲੇ ਪਈ ਤੂੜੀ ਖਾਣ ਤੱਕ ਜਾਂਦੀ ਆ। ਤੇ ਚੰਗੀਆਂ ਸਮੀਆਂ ਬਣੀਆਂ ਬੱਚੀਆਂ ਜਿਹੜੇ ਆਪਾਂ ਮੰਨ ਕੇ ਚੱਲੋ ਵੀ ਬਰੀਡ ਤਿਆਰ ਕਰਨ ਵਾਲੇ ਬਣੀਆਂ ਬਣਾਈਆਂ ਜਮਾ ਸਾਰਾ ਕੁਝ।
ਤੇ ਅੱਗੇ ਚੌਥੇ ਨੰਬਰ ਜਿਹੜੀ ਬੱਚੀ ਦੇਖੀ ਨੇ, ਇਹਦੀ ਉਮਰ ਕਿੰਨੀ ਕੁ ਹੋਊਗੀ?
ਇਹਦੀ ਬਸ ਇਹਦਾ ਤੇ ਇਹਦਾ 20 ਕੁ ਦਿਨ ਦਾ ਫਰਕ ਹੈ ਜੀ। 15 ਕੁ ਮਹੀਨਿਆਂ ਦੀ, 15.5 ਮਹੀਨੇ ਦੀ ਹੋਊਗੀ।
ਮੰਨ ਕੇ ਚੱਲ ਇਹਨੂੰ 16 ਮਹੀਨੇ ਲਾ ਲਈਏ ਆਪਾਂ।
ਹਾਂ, 15-16 ਮਹੀਨੇ ਵਿੱਚ ਰੱਖ ਦੋਨੇ।
ਗੱਭਣ ਵਗੈਰਾ ਤਾਂ ਨਹੀਂ ਕਰਾਈ ਹਲੇ?
ਇਹਦੇ ਟੀਕਾ ਭਰਾਇਆ ਜੀ 28 ਤਰੀਕ ਦਾ।
28 ਆਪਣੇ ਮਾਰਚ ਦਾ, ਲਗਭਗ ਅੱਜ 17 18 ਕੁ ਦਿਨ ਹੋ ਗਏ।
28 ਮਾਰਚ ਦਾ। ਹਾਂ, ਸਤਾ ਨਹੀਂ, 28 ਨੂੰ ਤਾਂ 5-6 ਦਿਨ ਹੋਏ ਆ।
ਆ ਸੌਰੀ, 8 ਤਰੀਕ ਹੋ ਗਈ ਅੱਜ ਨਾ, 10 ਕੁ ਦਿਨ ਲਗਭਗ ਹੋ ਚੁੱਕਿਆ।
ਹਾਂ, 8 ਤਰੀਕ ਹੋ ਗਈ। ਹਾਂਜੀ ਹਾਂਜੀ
ਤੇ ਇਹ ਆ ਗਈ ਥੋੜੀ ਆਪਣੀ, ਮੰਨ ਕੇ ਚਲੋ ਵੀ ਹਲਕਾ ਜਿਹਾ ਕ੍ਰੋਸ ਪੁਆਇੰਟ ਦਿਖਾਉਂਦੀ ਆ, ਹਨਾ?
ਹਾਂਜੀ, ਕ੍ਰੋਸ ਪੰਜ ਇਹਦੀ ਮਾਂ ਵੀ ਥੋੜੀ ਕ੍ਰੋਸ ਪੰਜ ਸੀ ਤੇ ਇਹ ਦੁੱਧ ਸੀਗਾ 33 34 ਕਿਲੋ ਦੀ ਮਾਂ ਥੱਲੇ।
ਐਰ ਸਿਰ ਦਾ ਬੱਲ। ਠੀਕ ਹੈ, ਠੀਕ ਹੈ।
ਵਿੱਚ ਬੜਾ
ਤੇ ਇਹਦੇ ਫੋਟ ਸੰਗ ਤਾਂ ਨਹੀਂ ਥਣਾਂ 'ਚ ਕੋਈ?
ਪਰ
ਸੋ ਝੋਲੀ ਵਗੈਰਾ ਆਪਾਂ ਦਿਖਾ ਦਿੰਦੇ ਆ, ਕੋਈ ਫੋਟ ਸੰਗ ਨਹੀਂ ਥਣਾਂ ਦੇ ਵਿੱਚ। ਸੋ ਦੇਖੋ, ਚਾਰੇ ਥਾਂ ਨਿਖੜਵੇਂ ਸਾਫ ਸੁਥਰੇ ਬਿੱਥੀ ਤੇ। ਸੋ ਵੀਰੋ, ਚਾਰ ਨਗ ਆਪਾਂ ਤੁਹਾਨੂੰ ਦਿਖਾਤੇ, ਤੋੜ ਕੇ ਆਪਾਂ ਜ਼ਿਆਦਾ ਨਹੀਂ ਦਿਖਾਉਂਦੇ ਵੀ ਬਾਹਲਾ ਪਸ਼ੂ ਭੱਜ ਵਗੈਰਾ ਜਾਂਦਾ। ਤੇ ਨੰਬਰ ਐਡਰੈਸ ਬਾਰੇ ਬੋਲ ਦਿਓ ਆਪਣਾ।
ਪਿੰਡ ਬਿਸ਼ਨੰਦੀ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਜੀ।
ਤੇ ਰੇਟ ਬਿਲਕੁਲ ਵਾਜਬ ਹੋਣਗੇ ਜਿਹੜੇ ਦੱਸਦੇ ਆਪਾਂ।
ਰੇਟ ਜਮਾ ਵਾਜਬੀ ਹੋਣਗੇ ਜੀ।
ਤੇ ਜਿੰਨੇ ਆਪਾਂ ਪਹਿਲੇ ਨੰਬਰ ਵਾਲੀ ਗਾਂ ਦਾ ਦਿਨ ਦੱਸਿਆ, ਜਮਾਂ ਦਿਨ ਤੋਂ ਦਿਨ ਮੈਚ ਹੋਊਗਾ।
ਬਿਲਕੁਲ, ਕਾਰਡ ਪਿਆ ਜੀ ਆਪਣੇ ਕੋਲ, ਠੀਕ ਹੈ।
ਠੀਕ ਹੈ, ਜਿਹੜਾ ਡਾਕਟਰ ਟੀਕਾ ਭਰਿਆ ਵਾ ਉਹ ਕਾਰਡ ਆਪਾਂ ਦੇਵਾਂਗੇ ਜਮਾਂ।
ਹਾਂ, ਦੇਵਾਂਗੇ।
ਸੋ ਵੀਰੋ, ਉਸ ਗੱਲੋਂ ਬੇਫਿਕਰ ਹੋ ਜਾਓ ਜਮਾਂ। ਇੱਕ ਤਾਂ ਹੁੰਦਾ ਵਪਾਰੀ ਦਾ ਪਸ਼ੂ ਖਰੀਦਿਆ ਵੀ ਤੋਕੜ ਗੱਭਣ, ਗਾਹਾਂ ਮੁੜ ਕੇ ਵੀ ਕੈ ਕੈ ਮਹੀਨੇ ਦਾ ਗੱਭਣ।
ਇਹ ਘਰ ਦੇ ਪਸ਼ੂ ਸਾਰੇ ਆਪਣੇ।
ਇਹ ਵੀਰ ਦੇ ਸਾਰੇ ਘਰ ਦੇ ਪਸ਼ੂ ਆ। ਸੋ ਕੋਈ ਵੀ ਨਾ ਤੁਹਾਡੇ ਬੱਚੀ ਪਸੰਦ ਹੋਵੇ ਜਾਂ ਬੈੜ ਗੱਭਣ ਪਸੰਦ ਹੋਵੇ, 45 ਲੀਟਰ ਦਾ ਕਾਰਡ ਇਹਦਾ ਪਲੂਣ ਦਾ ਪਾਇਆ ਵਾ। ਗਲੈਕਸੀ ਦੇ ਸੀਮਨ ਦੀ ਆਪ ਆ, ਪਿੰਡ ਬਸਨਦੀ, ਜ਼ਿਲ੍ਹਾ ਫਰੀਦਕੋਟ, ਜੈਤੋ ਦੇ ਨਜ਼ਦੀਕ ਪੈ ਗਿਆ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।